ਤੁਸੀਂ ਖਾਲੀ ਕਰ ਦਿਓ, ਤੁਸੀਂ ਜੁਰਮਾਨਾ ਭਰੋ, ਇੰਨੇ ਸਾਲ ਤੁਸੀਂ ਕਿਰਾਇਆ ਨਹੀਂ ਦਿੱਤਾ, ਤੁਸੀਂ ਜੁਰਮਾਨਾ।
ਹਾਂਜੀ।
ਕੁਝ ਨਹੀਂ ਇਹਨਾਂ ਨੇ ਕੀਤਾ।
ਹਾਂਜੀ।
Nor they took everything for granted. ਕਿ ਅਸੀਂ ਫਿਰ ਅਪੀਲ ਕਰਤੀ ਜੀ ਤਾਲਾ ਲੱਗਿਆ, ਤੁਸੀਂ ਦੱਸੋ ਕੋਰਟ। ਫਿਰ ਕੋਰਟ ਨੇ ਨੋਟਿਸ ਦਿੱਤਾ ਕਿ ਤੁਸੀਂ ਤਾਲਾ ਤੋੜ ਕੇ ਅੰਦਰ ਜਾਓ। ਹੁਣ ਕੋਰਟ ਦੇ ਅੰਦਰ ਦੋ ਬੰਦੇ ਬੈਠੇ ਆ ਜੀ, ਉਹਨਾਂ ਨੇ ਤਾਲਾ ਤੋੜਿਆ, ਉਹਨਾਂ ਦਾ ਸਮਾਨ ਜਿਹੜਾ ਪਿਆ ਸੀ ਅੰਦਰ ਉਹ ਉੱਥੇ ਨੀਟਲੀ ਬਾਹਰ ਰੱਖਤਾ। ਇਹ ਹੁਣ ਸਾਨੂੰ ਥ੍ਰੈਟਨ ਕਰ ਰਹੇ ਕਿ ਤੁਸੀਂ ਸਾਨੂੰ ਕੱਢ ਕੇ ਦਿਖਾਓ।
ਹਾਂਜੀ। ਅੱਛਾ ਜੀ।
ਕਿ ਅਸੀਂ ਖੂਨ ਖਰਾਬਾ ਕਰਾਂਗੇ।
ਅਸੀਂ ਵੀ ਆਰ ਅਸੀਂ ਫੈਮਿਲੀ ਬੈਠੇ, we don't have any weapons, ਸਾਡੇ ਕੋਲ ਤਾਂ ਡੰਡਾ ਵੀ ਨਹੀਂ ਹੈਗਾ ਅੰਦਰ।
ਹਾਂਜੀ।
ਐਂਡ ਇਹ ਇੱਥੋਂ 40-50 ਬੰਦੇ ਇਹਨੇ ਇਕੱਠੇ ਕਰ ਲਏ ਆ ਐਂਡ ਮੈਂ ਤਾਲਾ ਲਗਾ ਕੇ ਅੰਦਰ ਬੈਠੀ ਹਾਂ, ਵੀ ਕਾਂਟ ਕਮ ਆਊਟ।
Jan Hetaishi, TRP नहीं भरोसा आपका।
ਹਾਂਜੀ ਸਰ, ਕੀ ਮਾਮਲਾ ਹੋਇਆ ਜੀ ਇੱਥੇ ਅੱਜ?
ਇਹ ਰੁਪਿੰਦਰ ਕੌਰ ਦੀ ਕੋਠੀ ਹੈ ਜੀ ਇਹ।
ਅੱਛਾ ਜੀ, ਕਿਹੜੀ ਜਗ੍ਹਾ ਤੇ ਹੈ ਇਹ?
ਹੈ ਘੁਮਾਰ ਮੰਡੀ।
ਅੱਛਾ ਜੀ, ਤੇ ਕੀ ਹੋਇਆ ਕੀ ਅੱਜ?
ਇਹ ਕੋਈ ਕੋਰਟ ਦਾ ਕਮਰੇ ਦਾ ਕੋਈ ਆਰਡਰ ਉਡਰ ਆ, ਕੋਠੀ ਰੁਪਿੰਦਰ ਕੋਲ ਨੌ ਆ ਇਹਨਾਂ ਦੀ, ਉਹ ਪਹਿਲਾਂ ਤੋਂ ਇੱਥੇ ਰਹਿ ਰਹੀ ਆ ਜਦੋਂ ਦਾ ਵਿਆਹ ਹੋ ਗਿਆ ਆ 20 ਸਾਲ ਤੋਂ।
ਅੱਛਾ। ਅੱਛਾ। ਅੱਛਾ ਜੀ, ਤੇ ਹੁਣ ਕੀ ਸੀਗਾ ਵੀ ਕੀ ਕਾਰਨ ਬਣਿਆ ਕਿ ਪੁਲਿਸ ਵੀ?
ਹਾਂਜੀ। ਕੋਈ ਨਹੀਂ, ਬਸ ਇਹ ਕੋਈ ਕੋਰਟ ਕਹਿੰਦੇ ਕੋਰਟ ਦਾ ਆਰਡਰ ਇੱਕ ਕਮਰੇ ਦਾ ਲਿਆਂਦਾ ਸੀ।
ਅੱਛਾ ਜੀ।
ਇਹ ਕਿ ਕੋਈ ਜੀ ਇੱਕ ਕਮਰੇ ਦਾ ਤੁਹਾਡਾ ਲੈ ਲਓ, ਬਾਕੀ ਕੋਠੀ ਤਾਂ ਨਹੀਂ ਹੈਗੀ। ਰੁਪਿੰਦਰ ਕੌਰ ਰਹਿੰਦੀ ਇੱਥੇ ਉਰੇ, ਆਹੀ ਰੌਲਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਕੀ ਹੋਇਆ ਕੀ ਆ? ਹਾਂ।
ਮੇਰੇ ਮਦਰ ਬੈਠੇ ਆ ਜੀ।
ਅੱਛਾ ਜੀ।
This house is on her name.
ਹਾਂਜੀ।
ਠੀਕ ਹੈ ਜੀ। ਪਿੱਛੇ ਇੱਕ ਰੂਮ ਸੀਗਾ ਜਿਹੜਾ ਇੱਕ ਰੈਂਟ ਤੇ ਦਿੱਤਾ ਸੀਗਾ ਜਦੋਂ ਇਹਨਾਂ ਦੇ ਪੇਰੈਂਟਸ ਵੀ ਇੱਥੇ ਸੀਗੇ।
ਹਾਂਜੀ।
ਹੁਣ they are no more.
ਠੀਕ ਹੈ ਜੀ। ਅੱਛਾ ਜੀ।
She is 72 years old.
ਹਾਂਜੀ।
ਬਜ਼ੁਰਗ ਇੱਥੇ ਬੈਠੇ ਆ। ਇਹਨਾਂ ਦਾ ਹਾਊਸ ਹੈ। ਇਹਨਾਂ ਨੇ ਇੱਕ ਕਮਰਾ ਰੈਂਟ ਤੇ ਦਿੱਤਾ ਹੋਇਆ ਸੀ, ਉਹ ਵੀ ਕਮਰਾ ਦੇ ਆਸਕ ਫॉर ਵਕੇਸ਼ਨ ਕਿ ਸਾਨੂੰ ਖਾਲੀ ਕਰ ਦਿਓ 2017 ਚ।
ਹਾਂਜੀ। ਹਾਂਜੀ।
ਇਹਨਾਂ ਨੂੰ ਰਿਕੁਐਸਟ ਕੀਤੀ ਸੀ, it was with somebody known, some known lady.
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨੇ ਕਿਰਾਏ ਤੇ ਲਿੱਤਾ ਸੀ।
ਅੱਛਾ ਜੀ।
ਉਹ ਨੋਨ ਲੇਡੀ ਚਲੇ ਗਏ ਐਂਡ then we ask we vacate ਕਰ ਦਿਓ, ਅਸੀਂ ਨਹੀਂ ਚਾਹੁੰਦੇ ਸਾਡੇ ਇੱਥੇ ਕੋਈ ਵੀ ਹੋਰ ਰਵੇ, ਕਿ ਚਲੋ ਸਾਡਾ ਆਪਦਾ ਘਰ ਹੈ, ਇੱਕ ਕਮਰਾ ਚੰਗਾ ਨਹੀਂ ਲੱਗਦਾ।
ਅੱਛਾ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
They lost the case.
Kumar ਮੰਡੀ ਗਗਨ ਦੇ ਸਾਹਮਣੇ। ਹਾਂਜੀ।
ਉਹ ਇੱਕ ਕੇਸ ਹਾਰ ਗਏ। ਹੁਣ ਕੋਰਟ ਤੋਂ ਨੋਟਿਸ ਆਇਆ ਹੋਇਆ ਟੂ ਕੋਰਟ ਤੋਂ ਨੋਟਿਸ ਆਇਆ ਹੋਇਆ।
ਗਗਨ ਦੇ ਸਾਹਮਣੇ ਕੁਮਾਰ ਮੰਡੀ। ਹਾਂਜੀ। ਹਾਂਜੀ।
ਅਸੀਂ ਇਹਨਾਂ ਨੂੰ ਵਿਕੇਸ਼ ਕੋਰਟ ਤੋਂ ਆਇਆ।
ਅੱਛਾ ਜੀ।
ਇਹਨਾਂ ਨੇ ਇਹ
ਇਹ ਕਿਹੜੀ ਜਗ੍ਹਾ ਪੈਂਦੀ ਹੈ ਜੀ?
ਕੁਮਾਰ ਮੰਡੀ।
ਘੁਮਾਰ ਮੰਡੀ ਨੈਸ਼ਨਲ ਰੋਡ।
ਅੱਛਾ ਜੀ।
ਹਾਂਜੀ, ਤੇ ਇਹਨਾਂ ਨੂੰ ਕੋਰਟ ਦੇ ਬੰਦੇ ਅੰਦਰ ਬੈਠੇ ਆ।
ਕੋਰਟ ਦੇ ਬੰਦੇ ਅੰਦਰ ਬੈਠੇ ਨੇ।
ਅੰਦਰ ਬੈਠੇ
ਅੱਛਾ ਜੀ।
ਇਹਨਾਂ ਨੂੰ ਨੋਟਿਸ ਆਇਆ ਕਿ ਵੀ ਤੁਸੀਂ ਖਾਲੀ ਕਰ ਦਿਓ, ਤੁਸੀਂ ਜੁਰਮਾਨਾ ਭਰੋ, ਇੰਨੇ ਸਾਲ ਤੁਸੀਂ ਕਿਰਾਇਆ ਨਹੀਂ ਦਿੱਤਾ, ਤੁਸੀਂ ਜੁਰਮਾਨਾ।
ਹਾਂਜੀ।
ਕੁਝ ਨਹੀਂ ਇਹਨਾਂ ਨੇ ਕੀਤਾ।
ਹਾਂਜੀ।
Nor they took everything for granted.
ਠੀਕ ਹੈ ਜੀ।
ਹੁਣ ਪਿਛਲੇ ਲਾਸਟ ਹੀਅਰਿੰਗ ਤੋਂ ਵੀ ਬਾਅਦ ਹੀ ਕੋਰਟ ਤੇ ਇੱਥੇ ਆਏ ਕਿ ਵੀ ਖਾਲੀ ਕਰਾਓ, ਇਹਦੇ ਤਾਲਾ ਲੱਗਿਆ ਸੀ। ਅਸੀਂ ਫਿਰ ਅਪੀਲ ਕਰਤੀ ਜੀ ਤਾਲਾ ਲੱਗਿਆ, ਤੁਸੀਂ ਦੱਸੋ ਕੋਰਟ। ਫਿਰ ਕੋਰਟ ਨੇ ਨੋਟਿਸ ਦਿੱਤਾ ਕਿ ਤੁਸੀਂ ਤਾਲਾ ਤੋੜ ਕੇ ਅੰਦਰ ਜਾਓ। ਹੁਣ ਕੋਰਟ ਦੇ ਅੰਦਰ ਦੋ ਬੰਦੇ ਬੈਠੇ ਆ ਜੀ, ਉਹਨਾਂ ਨੇ ਤਾਲਾ ਤੋੜਿਆ, ਉਹਨਾਂ ਦਾ ਸਮਾਨ ਜਿਹੜਾ ਪਿਆ ਸੀ ਅੰਦਰ ਉਹ ਉੱਥੇ ਨੀਟਲੀ ਬਾਹਰ ਰੱਖਤਾ।
ਠੀਕ ਹੈ ਜੀ।
Now when we have done, ਤੁਸੀਂ ਦੇਖੋ ਅੰਦਰ ਫਾਈਵ ਅਸੀਂ ਸਾਰੇ ਅਸੀਂ ਫੈਮਿਲੀ ਮੈਂਬਰਸ ਆਏ ਆ,
ਆ ਸਾਰਾ ਸਮਾਨ
ਹਾਂਜੀ।
ਅਸੀਂ ਕੋਈ ਬੰਦੇ ਬਾਹਰੋਂ ਨਹੀਂ ਲੈ ਕੇ ਆਏ।
ਕੋਈ ਬੰਦੇ ਨਹੀਂ ਲੈ ਕੇ ਆਏ।
ਹਾਂਜੀ।
ਇਹ ਮੇਰੇ ਮਦਰ ਹੈ, ਇਹ ਮੇਰੇ ਸਿਸਟਰ ਇਨ ਲਾ ਹੈ ਜੀ। ਠੀਕ ਹੈ, ਅਸੀਂ ਫੈਮਿਲੀ ਅੰਦਰ ਬੈਠੇ ਆ। ਇਹ ਹੁਣ ਸਾਨੂੰ ਥ੍ਰੈਟਨ ਕਰ ਰਹੇ ਕਿ ਤੁਸੀਂ ਸਾਨੂੰ ਕੱਢ ਕੇ ਦਿਖਾਓ।
ਹਾਂਜੀ। ਅੱਛਾ ਜੀ।
ਕਿ ਅਸੀਂ ਖੂਨ ਖਰਾਬਾ ਕਰਾਂਗੇ।
ਅਸੀਂ ਵੀ ਆਰ ਅਸੀਂ ਫੈਮਿਲੀ ਬੈਠੇ, we don't have any weapons, ਸਾਡੇ ਕੋਲ ਤਾਂ ਡੰਡਾ ਵੀ ਨਹੀਂ ਹੈਗਾ ਅੰਦਰ।
ਹਾਂਜੀ।
ਐਂਡ ਇਹ ਇੱਥੋਂ 40-50 ਬੰਦੇ ਇਹਨੇ ਇਕੱਠੇ ਕਰ ਲਏ ਆ ਐਂਡ ਮੈਂ ਤਾਲਾ ਲਗਾ ਕੇ ਅੰਦਰ ਬੈਠੀ ਹਾਂ, ਵੀ ਕਾਂਟ ਕਮ ਆਊਟ।
ਹਾਂਜੀ।
ਇਹ ਮੈਂ ਜੀ ਬਹੁਤ ਫੋਨ ਕਰਤੇ ਆ
ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਐਕਸ਼ਨ, ਸਟ੍ਰਿਕਟ ਐਕਸ਼ਨ ਹੈ ਜੀ ਉਹਨਾਂ ਦਾ।
ਪੁਲਿਸ ਵਾਲਿਆਂ ਨੂੰ
ਪੁਲਿਸ ਨੂੰ ਬਹੁਤ
ਹਾਂਜੀ।
ਕਿ take action, we need security here.
ਕੀਤਾ।
ਹਾਂਜੀ।
ਹੁਣ ਅਸੀਂ ਇੱਦਾਂ ਤਾਲਾ
ਪਰ ਕੋਈ ਆਇਆ ਨਹੀਂ ਹੈ।
ਤਾਲਾ ਲਗਾ।
ਲਗਾ ਕੇ ਤਾਂ ਨਹੀਂ ਨਾ ਬੈਠ ਸਕਦੇ ਆਪਣੇ ਘਰ 'ਚ ਹੀ।
ਹਾਂਜੀ।
ਬਟ there ਹੁਣ ਪਤਾ ਨਹੀਂ ਜੀ ਕੀ ਐਕਸ਼ਨ ਲੈ ਰਹੇ, ਅਸੀਂ ਤਾਂ ਰਿਕੁਐਸਟ ਕੀਤੀ ਆ।
ਹਾਂਜੀ। ਹਾਂਜੀ।
ਤੁਸੀਂ ਕਹੋ, ਮੈਂ 18 ਸਾਲ ਤੋਂ
ਹਾਂਜੀ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਕੀ ਨਾਮ ਹੈ ਤੁਹਾਡਾ?
ਮੇਰਾ ਇੰਦਰਜੀਤ ਕੰਗ।
ਹਾਂਜੀ।
ਇੰਦਰਜੀਤ ਕੰਗ।
ਹਾਂਜੀ, ਕੀ ਕਹਿਣਾ ਚਾਹੋਗੇ?
ਬਸ ਉਹੀ, ਸਾਨੂੰ ਤਾਂ ਕੋਰਟ ਦਾ ਆਰਡਰ
ਕਿ ਮੇਰਾ
ਪੁਲਿਸ ਪ੍ਰੋਟੈਕਸ਼ਨ ਹੈ ਨਹੀਂ, ਕੋਈ
ਆਇਆ ਸੀ, ਅਸੀਂ ਤਾਂ ਆਰਾਮ ਨਾਲ
ਪੁਲਿਸ
ਪੀਸੀਆਰ ਨਹੀਂ ਆਈ ਹੈ, ਕੋਈ ਚੈੱਕ
ਆਪਦਾ,
ਹਾਂਜੀ।
ਨਹੀਂ।
ਹਾਂ, ਤੇ ਉਹਨਾਂ ਨੇ ਸਾਨੂੰ ਤਾਂ ਕਿਰਾਇਆ ਵੀ ਦੇਣਾ ਸੀ, ਉਹ ਵੀ ਨਹੀਂ ਦਿੱਤਾ।
ਹਾਂ।
ਹਾਂਜੀ।
ਤੇ
ਪ੍ਰੋਟੈਕਸ਼ਨ ਚਾਹੀਦੀ।
ਪੁੱਛੋ ਰੁਪਿੰਦਰ ਕੌਰ ਜੀ ਕੌਣ ਨੇ?
ਬਸ ਬਾਕੀ ਹੁਣ ਪੁਲਿਸ ਪ੍ਰੋਟੈਕਸ਼ਨ।
ਰੁਪਿੰਦਰ ਕੌਰ ਕੌਣ ਜੀ ਨੇ?
ਉਹ ਮੇਰੇ ਭਾਬੀ ਸੀਗੇ
ਅੱਛਾ ਜੀ।
ਹਾਂ,
ਤੇ ਉਹਨਾਂ ਨੇ ਕੇਸ ਕੀਤਾ ਹੋਇਆ ਸੀ ਸਾਡੇ ਤੇ, ਪਰ ਅਸੀਂ ਮਤਲਬ 17 ਇਅਰਸ ਤੋਂ ਕੋਰਟ ਜਾ ਰਹੇ ਸੀਗੇ ਤੇ ਹਾਂ, ਨਹੀਂ, ਉਹਨਾਂ ਨੂੰ, ਹਾਂ, ਅਸੀਂ ਦਿੱਤਾ ਹੋਇਆ ਸੀਗਾ।
ਨਹੀਂ ਜੀ, ਉਹ ਇੱਥੇ ਰਹਿ ਰਹੇ ਸੀਗੇ out of love infection she was. ਜਿੱਦਣ ਉਹ ਗਏ ਆ, ਉਦੋਂ ਬਾਅਦ ਇੱਥੇ ਕਿਰਾਏ ਤੇ ਦਿੱਤਾ ਹੈ। ਉਹਨਾਂ ਦਾ ਤਾਂ ਕੁਝ ਹੈ ਹੀ ਨਹੀਂ, ਲੈਣਾ ਦੇਣਾ ਹੀ ਨਹੀਂ ਹੈ।
ਅੱਛਾ ਜੀ।
ਉਹ ਤਾਂ ਇੱਥੋਂ ਜਾ ਚੁੱਕੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਮਾਤਾ ਜੀ, ਤੁਸੀਂ ਕੀ ਮੰਗ ਕਰਦੇ ਹੋ?
ਉਹਨਾਂ ਨੂੰ
ਹਾਂਜੀ,
ਪੁਲਿਸ ਪ੍ਰੋਟੈਕਸ਼ਨ।
ਅਸੀਂ ਪੁਲਿਸ ਪ੍ਰੋਟੈਕਸ਼ਨ ਹੁਣ ਚਾਹੀਦੀ ਹੈ।
ਅਸੀਂ ਪੁਲਿਸ ਸਾਨੂੰ ਆ ਦੇਖੋ, ਤੁਸੀਂ ਵੀਡੀਓ ਦੇਖੋ ਕਿੰਨੇ ਬੰਦੇ ਬਾਹਰ ਖੜੇ ਆ
ਤੁਸੀਂ ਬਾਹਰ ਦੇਖੋ,
ਹਾਂਜੀ।
ਐਂਡ ਇੱਥੇ ਖੜੇ ਹੋ ਕੇ ਥ੍ਰੈਟਨ ਕਰ ਰਹੇ ਆ ਕਿ ਵੀ ਅਸੀਂ ਅੰਦਰ ਆਵਾਂਗੇ, ਅਸੀਂ ਇੱਥੇ ਸਮਾਨ ਰੱਖਾਂਗੇ, ਐਂ ਕਰਾਂਗੇ।
ਕਹਿੰਦੇ ਤੁਸੀਂ ਕੱਢ ਕੇ ਦਿਖਾਓ, ਅਸੀਂ ਤੁਹਾਨੂੰ ਫੇਰ ਦੁਬਾਰਾ ਲਾ ਲਾਂਗੇ,
ਤੁਸੀਂ ਕੱਢ ਕੇ ਦਿਖਾਓ।
ਅਸੀਂ
What do we do?
ਅਸੀਂ ਫੇਰ ਵੜ ਜਾਂਗੇ ਕਹਿੰਦੇ।
ਫੇਰ ਅੰਦਰ ਵੜ ਜਾਵਾਂਗੇ, ਅਸੀਂ
ਠੀਕ ਹੈ।
ਅਸੀਂ ਸਿਰਫ ਫੈਮਿਲੀ ਮੈਂਬਰਸ ਹਾਂ।
ਖੂਨ ਖਰਾਬਾ ਕਰਾਂਗੇ।
ਤੁਸੀਂ ਦੇਖੋ ਇੱਥੇ ਅਸੀਂ ਕਿਸੇ ਹੋਰ ਨੂੰ ਬਿਠਾਇਆ ਹੋਵੇ।
ਦੱਸੋ, ਕੋਰਟ ਦੇ ਆਰਡਰ ਦੀ ਵੀ ਕੋਈ ਹੈ ਨਹੀਂ, ਅਹਿਮੀਅਤ ਨਹੀਂ ਰਹੀ ਹੈਗੀ।
ਅਹਿਮੀਅਤ ਨਹੀਂ ਹੈ।
ਠੀਕ ਹੈ ਜੀ।
ਕੋਰਟ ਦੇ ਬੰਦੇ ਅੰਦਰ ਬੈਠੇ ਨੇ।
ਠੀਕ ਹੈ ਜੀ।
ਇਹ ਸਾਡੇ ਤਾਂ ਇੱਥੇ ਹੋਰ ਕੋਈ ਨਹੀਂ ਹੈ, ਫਾਈਵ ਲੇਡੀਜ਼, ਆਲ ਘਰ ਦੀਆਂ ਲੇਡੀਜ਼ ਬੈਠੇ ਆ।
ਅਸੀਂ ਲੇਡੀਜ਼ ਹਾਂ,
ਠੀਕ ਹੈ ਜੀ।
ਐਂਡ ਇਹਨਾਂ ਨੇ ਤਾਂ ਪਤਾ ਨਹੀਂ ਕੌਣ ਕੌਣ ਬੰਦੇ ਬਾਹਰ ਬੁਲਾਏ ਹੋਏ ਆ।
ਸਾਨੂੰ ਪ੍ਰੋਟੈਕਸ਼ਨ ਚਾਹੀਦੀ ਹੈ।
ਬਾਹਰ ਵੀ ਧੱਕੇ ਦੇ ਰਹੇ ਸੀ ਸਾਡੇ ਬੰਦਿਆਂ ਨੂੰ,
ਬਾਹਰ ਸਾਡੇ ਮੇਲ ਫੈਮਿਲੀ ਮੈਂਬਰਸ
ਸਾਨੂੰ
ਉਹਨਾਂ ਨੂੰ ਧੱਕੇ ਮਾਰ ਰਹੇ ਸੀਗੇ।
ਨੂੰ ਧੱਕੇ ਮਾਰ ਕੇ ਇਹਨਾਂ ਨੇ ਉੱਧਰ ਭਜਾਤਾ।
ਸਾਡੇ ਬੰਦਿਆਂ ਨੂੰ ਧੱਕੇ ਮਾਰੇ ਨੇ ਤੇ ਸਾਨੂੰ ਪੁਲਿਸ ਪ੍ਰੋਟੈਕਸ਼ਨ ਚਾਹੀਦੀ ਹੈ, ਹੋਰ ਕੁਝ ਨਹੀਂ ਚਾਹੀਦਾ।
ਅੱਛਾ ਜੀ। ਠੀਕ। ਠੀਕ।
Thank you.
ਤੁਸੀਂ ਖਾਲੀ ਕਰ ਦਿਓ, ਤੁਸੀਂ ਜੁਰਮਾਨਾ ਭਰੋ, ਇੰਨੇ ਸਾਲ ਤੁਸੀਂ ਕਿਰਾਇਆ ਨਹੀਂ ਦਿੱਤਾ, ਤੁਸੀਂ ਜੁਰਮਾਨਾ।
ਹਾਂਜੀ।
ਕੁਝ ਨਹੀਂ ਇਹਨਾਂ ਨੇ ਕੀਤਾ।
ਹਾਂਜੀ।
No, they just took everything for granted. ਕਿ ਅਸੀਂ ਫੇਰ ਅਪੀਲ ਕਰਤੀ ਜੀ ਤਾਲਾ ਲੱਗਿਆ, ਤੁਸੀਂ ਦੱਸੋ ਕੋਰਟ। ਫਿਰ ਕੋਰਟ ਨੇ ਨੋਟਿਸ ਦਿੱਤਾ ਕਿ ਤੁਸੀਂ ਤਾਲਾ ਤੋੜ ਕੇ ਅੰਦਰ ਜਾਓ। ਹੁਣ ਕੋਰਟ ਦੇ ਅੰਦਰ ਦੋ ਬੰਦੇ ਬੈਠੇ ਆ ਜੀ, ਉਹਨਾਂ ਨੇ ਤਾਲਾ ਤੋੜਿਆ, ਉਹਨਾਂ ਦਾ ਸਮਾਨ ਜਿਹੜਾ ਪਿਆ ਸੀ ਅੰਦਰ ਉਹ ਉੱਥੇ ਨੀਟਲੀ ਬਾਹਰ ਰੱਖਤਾ।
ਤਾਲਾ
ਇਹ ਹੁਣ ਸਾਨੂੰ ਥ੍ਰੈਟਨ ਕਰ ਰਹੇ ਕਿ ਤੁਸੀਂ ਸਾਨੂੰ ਕੱਢ ਕੇ ਦਿਖਾਓ।
ਹਾਂਜੀ। ਅੱਛਾ ਜੀ।
ਕਿ ਅਸੀਂ ਖੂਨ ਖਰਾਬਾ ਕਰਾਂਗੇ।
ਹਾਂਜੀ, ਫੋਨ ਖਰਾਬਾ।
ਅਸੀਂ ਵੀ ਆਰ ਅਸੀਂ ਫੈਮਿਲੀ ਬੈਠੇ, we don't have any weapons, ਸਾਡੇ ਕੋਲ ਤਾਂ ਡੰਡਾ ਵੀ ਨਹੀਂ ਹੈ।